ਸੰਤਾਂ ਨੇ ਆਪਣੇ 'ਚ ਇੱਕ ਚਿਣਗ ਜਗਾਈ ਸੀਗੀ ਤੇ ਉਸ ਤੋਂ ਬਾਅਦ ਉਹ 'ਚ ਆਈ ਖੜੋਤ, ਉਸ ਖੜੋਤ ਨੂੰ ਬਾਈ ਦੀਪ ਨੇ ਤੋੜਿਆ ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਵੇਂ ਉਸ ਨੂੰ ਅੱਗੇ ਲੈ ਕੇ ਗਏ ਖਾਲਸਾ ਵਹੀਰ ਦੇ ਰੂਪ 'ਚ, ਕਿਵੇਂ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ, ਆਪਣੇ ਸਿੱਖੀ ਨਾਲ ਜੋੜਨੇ ਸ਼ੁਰੂ ਕੀਤੇ। ਤੇ ਆਪਾਂ ਨੂੰ ਇਹੀ ਆ ਵੀ ਆਪਾਂ ਪਹਿਲਾਂ ਸਾਰੇ ਸਿਰ ਜੋੜ ਕੇ ਬੈਠੀਏ, ਸਿਰ ਜੋੜ ਕੇ ਬੈਠ ਕੇ ਆਪਾਂ ਆਪਣਾ ਇਹਨੂੰ ਜੇ ਹੁਣ ਆਪਾਂ ਪੋਲੀਟੀਕਲ ਫਾਰਮ 'ਚ ਆਏ ਆ ਤਾਂ ਆਪਾਂ ਇੱਕ ਕਮੇਟੀ ਫਾਰਮ ਕਰੀਏ। ਕਮੇਟੀ 'ਚ ਪੰਜ ਪ੍ਰਧਾਨੀ ਵਾਲਾ ਆਪਾਂ ਜਿਹੜਾ ਸਭ ਤੋਂ ਚੁਣਿਆ ਗਾ, ਜਿਹੜਾ ਆਪਣਾ ਵੀ ਜ਼ਰੀਆ ਆਪਾਂ ਇੱਕ ਵਿਚਰਨ ਦਾ, ਆਪਾਂ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਕਮੇਟੀ ਫਾਰਮ ਕਰ ਰਹੇ ਹੈਗੇ। ਉਹ ਕਮੇਟੀ ਆਪਾਂ ਜਿਹੜੀ ਪੰਜ ਪ੍ਰਧਾਨੀ ਵਾਲੀ ਇੱਕ ਜਿਵੇਂ ਹਲਕੇ ਦੇ ਹਿਸਾਬ ਨਾਲ ਲਾਉਣੀ ਆ, ਉਹ ਅੱਗੇ ਆਪਦਾ ਜਿਹੜੇ ਕਿ ਆਪਣੇ ਵਰਕਰ ਆ, ਕਿਉਂਕਿ ਹਰੇਕ ਥਾਂ ਤੇ ਨਾ ਮਾਤਾ ਜੀ ਪਹੁੰਚ ਸਕਦੇ ਆ, ਨਾ ਪਰਿਵਾਰ ਚੋਂ ਕੋਈ ਪਹੁੰਚ ਸਕਦਾ, ਨਾ ਆਪਣੇ ਜਿਹੜੇ ਮੇਨ ਪੰਜ ਮੈਂਬਰ ਆ ਨਾ ਉਹ ਪਹੁੰਚ ਸਕਦੇ ਆ। ਇਹ ਆਪਾਂ ਨੂੰ ਵੀ ਅੱਗੇ ਥੱਲੇ ਕੰਮ ਕਰਨਾ ਪਊਗਾ। ਥੱਲੇ ਕੰਮ ਕਰਕੇ ਆਪਾਂ ਆਪਣੀ ਕਮੇਟੀ ਨੂੰ ਮਜ਼ਬੂਤ ਕਰੀਏ। ਉਹ ਕਮੇਟੀ ਮਜ਼ਬੂਤ ਕਰਕੇ ਆਪਾਂ ਅੱਗੇ ਫਿਰ ਆਪਾਂ ਉਸ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ। ਜਿਵੇਂ ਕਿਹਾ ਵੀ ਆਪਾਂ ਜਦੋਂ ਹੁਣ ਅਗਲੀ ਆਪਾਂ ਕੋਈ ਰੈਲੀ ਕਰਨੀ ਆ, ਜਿਹੜਾ ਹੁਣ ਆਪਣਾ ਮੇਨ ਮੁੱਦਾ, ਆਪਣਾ ਮੇਨ ਟੀਚਾ ਹੈਗਾ, ਉਹ ਆਪਣਾ ਵਿਸਾਖੀ ਦਾ ਹੈਗਾ। ਪਹਿਲਾਂ ਵੀ ਤੁਸੀਂ ਸੁਣਿਆ ਹੋਊਗਾ ਵੀ ਆਪਾਂ ਵਿਸਾਖੀ ਤੇ ਜਿਹੜਾ ਇਹ ਮੇਨ ਆਪਣਾ ਟੀਚਾ ਰੱਖਿਆ ਹੈਗਾ ਵੀ ਉਦੋਂ ਤੱਕ ਆਪਣੀ ਸਾਰੀਆਂ ਕਮੇਟੀਆਂ ਫਾਰਮ ਹੋ ਜਾਣ, ਆਪਣੇ ਨਾਲ ਵੱਧ ਤੋਂ ਵੱਧ ਸੰਗਤ ਜੁੜ ਜੇ ਤੇ ਉੱਥੇ ਆਪਾਂ ਜਾ ਕੇ ਇਸ ਚੀਜ਼ ਦਾ ਐਲਾਨ ਕਰੀਏ। ਆਪਾਂ ਇਹ ਟੀਚਾ ਰੱਖੋ ਵੀ ਆਪਣੇ ਕੋਲੇ ਜੇ ਆਪਾਂ 1 ਲੱਖ ਬੰਦਾ ਜੋੜਦੇ ਹਾਂ ਤਾਂ ਘੱਟੋ ਘੱਟ 50,000, ਜਿਵੇਂ ਸਰਦਾਰ ਸਾਹਿਬ ਨੇ ਕਿਹਾ ਵੀ ਆਪਣੇ ਕੋਲ 70,000 ਉੱਥੇ ਆਪਣਾ ਵਲੰਟੀਅਰ ਹੋਣਾ ਚਾਹੀਦਾ ਹੈਗਾ। ਜੇ ਆਪਾਂ ਇੰਨਾ ਕੁਛ ਕਰਕੇ ਆਪਾਂ ਪੰਜਾਬ 'ਚ ਵੈਸੇ ਹੀ ਆਪਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਸਿਰ ਚੜ੍ਹ ਕੇ ਬੋਲਾਂਗੇ, ਤਾਂ ਆਪਾਂ ਇਕਜੁੱਟ ਹੋਈਏ। ਜਿਹੜੀ ਪੰਜ ਪ੍ਰਧਾਨੀ ਟੀਮ ਅੱਜ ਆਪਾਂ ਲਾਉਣੀ ਆ, ਉਹਦੇ ਤੇ ਆਪਾਂ ਇਕੱਠੇ ਹੋ ਕੇ ਉਹਨਾਂ ਨੂੰ ਵੀ ਸਹਿਯੋਗ ਦਈਏ। ਜੇ ਉਹਨਾਂ 'ਚ ਕੋਈ ਕਮੀ ਹੈਗੀ ਆ ਜਾਂ ਉਹ ਕਿਸੇ ਤਰੀਕੇ ਨਾਲ ਆਪਾਂ ਉਹਨਾਂ ਦੀ ਵਰਕਿੰਗ ਚਾਹੁੰਦੇ ਹਾਂ, ਆਪਾਂ ਨੂੰ ਉਹ ਵਰਕਿੰਗ 'ਚ ਉਹਨਾਂ ਦਾ ਸਾਥ ਦੇਣਾ ਚਾਹੀਦਾ। ਜੇ ਕੋਈ ਕਮੀ ਹੈਗੀ ਆ, ਉਹਨਾਂ ਨੂੰ ਆਪਾਂ ਇਕਜੁੱਟ ਹੋ ਕੇ ਚੱਲੀਏ ਕਿ ਸੁਝਾਅ ਵੀ ਦੇਣੇ ਚਾਹੀਦੇ ਹੈਗੇ, ਆਪਾਂ ਨੂੰ ਇਕੱਠੇ ਹੋਣਾ ਚਾਹੀਦਾ। ਕਈ ਵਾਰੀ ਜ਼ਰੂਰੀ ਨਹੀਂ ਜਿਹੜੇ ਆਪਾਂ ਪੰਜ ਲਾਤੇ ਉਹਨਾਂ ਨੂੰ ਹਰੇਕ ਪਾਸੇ ਉਹ ਪ੍ਰਮੁੱਖ ਹੋਣਗੇ ਜਾਂ ਉਹਨਾਂ ਨੂੰ ਹਰੇਕ ਚੀਜ਼ ਦੀ ਸਮਝ ਹੋਊਗੀ। ਆਪਣਾ ਸੁਝਾਅ ਉਹਨਾਂ ਨੂੰ ਵੀ ਇਹ ਕਹੂੰਗਾ ਮੈਂ, ਜਿਹੜੇ ਪੰਜ ਮੈਂਬਰ ਲੱਗਦੇ ਆ, ਵੀ ਜੇ ਤੁਹਾਨੂੰ ਕਿਸੇ ਸਾਡੇ ਸੁਝਾਅ ਦੀ ਲੋੜ ਆ, ਵੀ ਆਪਾਂ ਇਕੱਠੇ ਹੋ ਕੇ ਚੱਲਣਾ, ਆਪਾਂ ਇੱਕ ਦੂਜੇ ਦੇ ਨਾਲ ਬਾਹਾਂ ਨਾਲ ਬਾਹਾਂ ਬਣ ਕੇ ਚੱਲੀਏ, ਨਾ ਕਿ ਜੇ ਮੈਨੂੰ ਲੀਡਰ ਲਾਤਾ ਤਾਂ ਮੈਂ ਹੀ ਪ੍ਰਮੁੱਖ ਹਾਂ, ਇਹ ਚੀਜ਼ ਨਹੀਂ ਹੈਗੀ। ਤਾਂ ਆਪਾਂ ਸਾਰੇ ਅੱਜ ਇੱਥੇ ਸਿਰ ਜੋੜ ਕੇ ਬੈਠੇ ਹਾਂ ਵੀ ਜੇ ਕੋਈ ਸੁਝਾਅ ਵੀ ਹੈਗੇ ਆ ਤੁਹਾਡੇ ਸਾਰਿਆਂ ਚੋਂ, ਮੈਂ ਤੁਹਾਨੂੰ ਸਾਰਿਆਂ ਨੂੰ ਵੀ ਇਹ ਬੇਨਤੀ ਕਰਦਾ, ਜੇ ਕਿਸੇ ਨੇ ਕੋਈ ਸੁਝਾਅ ਆਪਣੀ ਪਾਰਟੀ ਦੇ ਪ੍ਰਤੀ ਰੱਖਣਾ, ਉਹ ਵੀ ਰੱਖ ਸਕਦੇ ਹੈਗੇ। ਤੇ ਬਾਕੀ ਇੱਕ ਤੁਹਾਨੂੰ ਹੋਰ ਬੇਨਤੀ ਆ ਵੀ 15 ਤਰੀਕ ਨੂੰ ਬਾਈ ਦੀਪ ਦੀ ਯਾਦਗਾਰ ਚੌਂਕੀ ਮਾਨ ਵਿਖੇ ਆਪਾਂ ਸਾਰੇ ਉਸ ਤੇ ਇਕੱਤਰ ਹੁੰਦੇ ਆ, ਤਾਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ 15 ਫਰਵਰੀ ਨੂੰ ਵੀ ਆਪਾਂ ਇਕੱਤਰ ਹੋਈਏ ਤੇ ਉੱਥੋਂ ਵੀ ਆਪਾਂ ਇੱਕ ਮੈਸੇਜ ਆ ਸਾਰਾ ਸਾਰੇ ਪੰਜਾਬ 'ਚ, ਸਾਰੀ ਦੁਨੀਆ 'ਚ ਦੇ ਸਕਦੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।